ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਤੇ ਟੀਚਰਾਂ ਨੂੰ ਜੇਲ੍ਹ ਚੋਂ ਰਿਹਾ ਕਰੋ! ਰਿਹਾ ਕਰੋ, ਰਿਹਾ ਕਰੋ! ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੇਲ੍ਹੀਂ ਡੱਕੇ ਕਿਸਾਨੀ ਤੇ ਟੀਚਰਾਂ ਨੂੰ ਰਿਹਾ ਕਰੋ! ਰਿਹਾ ਕਰੋ, ਰਿਹਾ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਬੰਦ ਕਰੋ! ਬੰਦ ਕਰੋ, ਬੰਦ ਕਰੋ! ਧੱਕਾਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਹਾਂਜੀ ਪ੍ਰਧਾਨ ਜੀ, ਕੀ ਪ੍ਰੋਗਰਾਮ ਹੈ ਜੀ ਅੱਜ?
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਜ਼ਿਲ੍ਹਾ ਬਠਿੰਡਾ ਚੌਕੇ ਪਿੰਡ ਦਾ ਮਸਲਾ ਹੈ, ਜਿੱਥੇ ਇਹਨਾਂ ਦੀ ਬਣਾਈ ਹੋਈ ਕਮੇਟੀ ਦੇ ਡੀਸੀ ਨੇ, ਕਮੇਟੀ ਨੇ ਰਿਪੋਰਟ ਤਿਆਰ ਕਰਕੇ ਭੇਜ ਦਿੱਤੀ ਸਰਕਾਰ ਨੂੰ ਵੀ ਜਿਹੜੀ ਇੱਥੇ ਦੀ ਮੈਨੇਜਮੈਂਟ ਆ, ਉਹ ਭ੍ਰਿਸ਼ਟਾਚਾਰ ਕਰਦੀ ਆ, 12 ਲੱਖ ਰੁਪਈਆ ਘੱਟੋ ਘੱਟ ਮਹੀਨੇ ਦਾ ਖਾ ਜਾਂਦੀ ਹੈ ਤੇ ਜਵਾਕਾਂ ਦੀਆਂ ਵਰਦੀਆਂ ਸਕੂਲਾਂ ਦੀਆਂ ਖਾ ਜਾਂਦੀ ਹੈ। ਉੱਥੇ ਵਿਰੋਧ ਕਰਦੇ ਟੀਚਰਾਂ ਨੂੰ ਬਾਹਰ ਕੱਢ ਦਿੱਤਾ ਗਿਆ ਤੇ ਵਿਰੋਧ ਕਰਦੇ ਕਿਸਾਨ ਆਗੂਆਂ ਨੂੰ ਜੇਲ੍ਹਾਂ 'ਚ ਡੱਕ ਦਿੱਤਾ ਗਿਆ। ਉਹ ਕਿਸਾਨ ਤੇ ਟੀਚਰ ਹਜੇ ਤੱਕ ਜੇਲ੍ਹਾਂ 'ਚ ਨੇ ਤੇ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੋਂ ਬੈਠੇ ਕਿਸਾਨਾਂ ਦੀਆਂ ਟਰਾਲੀਆਂ, ਨੂਣ ਦੀਆਂ ਥੈਲੀਆਂ, ਘਿਓ, ਚਮਚੇ ਚੱਕ ਕੇ ਲੈ ਗਏ। ਇੱਥੇ ਦੀ ਸਰਕਾਰ ਦੇ ਨੁਮਾਇੰਦਿਆਂ ਤੋਂ ਥਿਆਈਆਂ ਨੇ, ਉਹਨਾਂ ਦਾ ਹਜੇ ਤੱਕ ਕੋਈ ਹਿਸਾਬ ਨਹੀਂ ਕੀਤਾ। ਕਿਸਾਨਾਂ ਦੇ ਉੱਤੇ ਪੂਰੇ ਤੌਰ ਤੇ ਵੱਡੇ ਪੱਧਰ ਤੇ ਡਾਂਗ ਵਰ੍ਹਾਈ ਜਾ ਰਹੀ ਹੈ। ਉਹਦੇ ਵਿਰੋਧ ਨੂੰ ਲੈ ਕੇ ਅੱਜ ਇੱਥੇ ਮਨਿੰਦਰ ਕੌਰ ਭਰਾਜ ਆ ਰਹੀ ਹੈ ਐਮਐਲਏ, ਉਹਦਾ ਵਿਰੋਧ ਕਰਨ ਵਾਸਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਭਵਾਨੀਗੜ੍ਹ ਦਾ ਇਹ ਘਰਾਚੋਂ ਪਿੰਡ ਆ, ਜ਼ਿਲ੍ਹਾ ਸੰਗਰੂਰ ਦਾ, ਉਹਦਾ ਵਿਰੋਧ ਕਰਦੇ ਆ। ਇੱਕ ਪਾਸੇ ਇੱਥੇ ਦਾ ਮੁੱਖ ਮੰਤਰੀ ਇਹ ਨਗਾਰੇ ਵਜਾ ਰਿਹਾ ਵੀ ਮੈਂ ਪਾਣੀ ਦੀ ਟਿੱਪ ਨਹੀਂ ਦਿੰਦਾ ਹਰਿਆਣੇ ਨੂੰ, ਤੇ ਕਾਨੂੰਨ ਬਣਾ ਦਿੱਤਾ। ਜਿਹੜੀ ਫੈਕਟਰੀ ਪ੍ਰਦੂਸ਼ਣ ਫੈਲਾਉਂਦੀ ਸੀ, ਪਾਣੀ ਗੰਦਾ ਕਰਦੀ ਸੀ, ਉਹਨੂੰ ਲਗਭਗ 6 ਮਹੀਨੇ 6 ਸਾਲ ਦੀ ਸਜ਼ਾ ਸੀਗੀ। ਉਹ ਕਾਨੂੰਨ ਬਣਾਇਆ ਸੈਂਟਰ ਸਰਕਾਰ ਨੇ, ਇਹਨੇ ਕਾਨੂੰਨ ਦੇ ਉੱਤੇ ਸਾਈਨ ਕੀਤੇ। ਐਡੇ ਵੱਡੇ ਭੁਲੇਖੇ ਚ ਪਾਉਂਦੇ ਆ, ਉਹਦੇ ਵਿਰੋਧ ਵਾਸਤੇ ਅਸੀਂ ਅੱਜ ਘਰਾਚੋਂ ਚ ਇਕੱਠੇ ਹੋਏ ਆ। ਇਸ ਝੂਠ ਤੋਂ ਬਚਿਆ ਜਾਵੇ। ਵੀਡੀਓ ਤਾਂ ਮੁੰਡੇ ਦੀ ਹੈਗੀ ਆ, ਮਲੇਰਕੋਟਲੇ ਹਾਥਨ ਪਿੰਡ ਦੀ ਹੈ।
ਪਾਣੀ ਜਿਹੜਾ ਖੇਤਾਂ
ਪਾਣੀ ਲਾਈ ਜਾਂਦਾ ਜ਼ਿਲ੍ਹਾ ਬਠਿੰਡੇ 'ਚ। ਉਹ ਲੋਕੋ ਪੁੱਛੋ, ਜਾਗੋ ਵੀਰੋ ਮੇਰਿਓ, ਉਹ ਜਿਹਦੀ ਵੀਡੀਓ, ਜਿਹਦੀ ਮੂਵੀ ਬਣੀ ਹੋਈ ਆ, ਜਿਹਦੀ ਉਹ ਫੋਟੋ ਹੈ, ਉਹ ਸਾਹਮਣੇ ਆਪਦੀ ਫੋਟੋ ਦਾ ਵਿਰੋਧ ਕਰ ਰਿਹਾ, ਕਹਿੰਦਾ ਮੇਰੀ ਫੋਟੋ ਕਿਉਂ ਲਾਤੀ, ਸਾਡੇ ਤਾਂ ਕਹਿੰਦਾ ਪਾਣੀ ਦੀ ਟਿੱਪ ਨਹੀਂ ਲੱਗਦੀ ਕਿਤੇ। ਇਹੋ ਜਿਹੇ ਝੂਠ ਬੋਲ ਕੇ ਜਾਣੀ ਕਿ ਬਾਦਲਾਂ ਤੋਂ ਗਾਹਾਂ ਲੰਘ ਚੁੱਕੇ ਆ। ਕਿਸਾਨਾਂ ਤੇ ਮਜ਼ਦੂਰਾਂ ਨੂੰ ਡਾਂਗ ਚੱਕੀ ਹੋਈ ਹੈ। ਕਹਿੰਦੇ ਸਿੱਖਿਆ ਕ੍ਰਾਂਤੀ ਲਿਆਂਦੀ ਹੈ। ਸਿੱਖਿਆ ਕ੍ਰਾਂਤੀ ਬਾਈ ਕਿਵੇਂ ਆਊਗੀ? ਮਾਸਟਰਾਂ ਦੇ ਗਲਾਂ ਤੇ ਬੈਠੀ ਆ, ਛਾਤੀਆਂ ਤੇ ਬੈਠੀ ਆ ਇੱਥੇ ਦੀ ਪੁਲਿਸ ਆ।
ਤੇ ਇਹ ਕੰਧਾਂ ਨੂੰ ਕਲੀ ਕਰਕੇ ਤੇ ਬਾਥਰੂਮਾਂ ਨੂੰ ਕਲੀ ਕਰਕੇ ਇਹ ਕਹਿ ਰਹੇ ਨੇ ਵੀ ਸਿੱਖਿਆ ਕ੍ਰਾਂਤੀ ਅਸੀਂ ਲਿਆ ਰਹੇ ਹਾਂ। ਸਿੱਖਿਆ ਕ੍ਰਾਂਤੀ ਗੁਸਲਖਾਨਿਆਂ ਨੂੰ ਰੰਗ ਕਰਕੇ ਨਹੀਂ ਆਉਂਦੀ। ਟੀਚਰਾਂ ਦੀਆਂ ਛਾਤੀਆਂ ਤੇ ਬੈਠੇ ਹੋ ਤੁਸੀਂ, ਤੇ ਟੀਚਰ ਰੱਖੇ ਤੋਂ, ਪ੍ਰਿੰਸੀਪਲ ਰੱਖੇ ਤੋਂ, ਟੀਚਰ ਵਧਾ ਕੇ ਕ੍ਰਾਂਤੀ ਆਊਗੀ ਕਿ ਰੰਗ ਨਾਲ ਕ੍ਰਾਂਤੀ ਆਊਗੀ? ਗੁਸਲਖਾਨੇ ਦਾ ਉਦਘਾਟਨ ਕਰ ਰਹੇ ਹੋ ਫਟਾਫਟ। ਇਹੋ ਜਿਹੇ ਲੱਛਣਾਂ ਤੇ ਲੱਗੇ ਹੋਏ ਨੇ। ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਸਰਕਾਰ ਹੈ। ਅੱਜ ਸਾਰਾ ਪਿੰਡ ਛਾਉਣੀ 'ਚ ਬਦਲਿਆ ਹੋਇਆ, ਘੱਟੋ ਘੱਟ 500 ਬੰਦਾ ਘਰਾਚੋਂ 'ਚ ਪੁਲਿਸ ਦਾ ਲਾਇਆ ਹੋਇਆ ਹੈ। ਧੜਾ ਧੜ ਪੁਲਿਸ ਦਬਕੇ ਮਾਰ ਰਹੀ ਹੈ ਵੀ ਅਸੀਂ ਅੱਗੇ ਵਧਣ ਨਹੀਂ ਦੇਵਾਂਗੇ। ਸਮਾਂ ਆਵੇਗਾ, ਜਵਾਬ ਲਵਾਂਗੇ। ਅੱਜ ਭੱਜ ਸਕਦੇ ਨੇ, ਆਉਣ ਵਾਲੇ ਸਮੇਂ 'ਚ ਭੱਜਣ ਨਹੀਂ ਦੇਵਾਂਗੇ। ਬੇਨਤੀ ਕਰਦੇ ਆ ਸਾਰਿਆਂ ਨੂੰ, ਪਿੰਡ ਘਰਾਚੋਂ ਪਹੁੰਚ ਕੇ ਇਹਦਾ ਵਿਰੋਧ ਕਰੀਏ। ਤੁਹਾਡਾ ਸਾਰਿਆਂ ਦਾ।